ਹਾਂਜੀ, 2:30 ਵੱਜ ਗਏ, 30 ਤੱਕ ਗਈ ਆ ਹਾਲੇ। ਅੱਖ ਜਿਹੀ ਲੱਗ ਗਈ ਸੀ, ਹੁਣ ਉੱਠੇ ਆ ਤੇ ਬਾਕੀ ਦੇਖਦੇ ਆ ਕੀ ਬਣਦਾ। ਨੰਬਰ ਪਿੱਛੇ ਸੀ ਅੱਜ, ਹੌਲੀ ਚੱਲ ਰਹੀ ਆ ਪਲਾਟ ਵੀ। ਆ ਜਾਓ ਦੇਖਦੇ ਆ, ਭਰਨ ਚੱਲਦੇ ਆ। ਹਲੇ ਸਿਕਿਉਰਿਟੀ ਵਾਲਾ ਆਇਆ ਨਹੀਂ, ਜਦੋਂ ਆਊਗਾ ਫਿਰ ਜਾਵਾਂਗੇ। ਹੁਣ ਨੰਬਰ ਆ ਜਾਣਾ ਆਪਣਾ ਤੇ ਆ ਜਾਓ। ਗੱਡੀ ਦੇਖੋ ਅੰਦਰੋਂ, ਟਰਾਲਾ ਖੜਾ ਆਪਣਾ ਅੰਦਰ। ਇੱਧਰ ਸੰਤਾ ਦੀ ਫੋਟੋ। ਪਾੜ ਪਾੜ ਕਹਿੰਦੇ ਫੋਟੋਆਂ ਮਨ ਬਹਿਲਾਉਂਦੇ ਆ। ਇਹ ਤਾਂ ਏਦਾਂ ਹੀ ਲੱਗੀਆਂ ਰਹਿਣੀਆਂ, ਇਹ ਨਹੀਂ ਪਾੜੇ ਪਾੜੇ ਤੇ ਖਤਮ ਹੋਣੀਆਂ। ਇਹ ਤੁਸੀਂ ਇੱਕ ਪਾੜੂਗੇ, 10 ਲੱਗਣਗੀਆਂ ਦੁਬਾਰਾ। Welcome back, ਤੁਹਾਡੇ ਆਪਣੇ YouTube channel ਜੱਟ ਟਰੱਕ ਵਾਲੇ ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਆ। ਮੈਂ ਤੁਹਾਡਾ ਆਪਣਾ ਜੱਟ ਟਰੱਕ ਵਾਲਾ ਤੁਹਾਡੇ ਲਈ ਲੈ ਕੇ ਆਇਆ ਇੱਕ ਹੋਰ ਵੀਡੀਓ ਕਮਾਲ ਦੀ। ਚੈਨਲ ਤੇ ਮੇਰੇ ਜੁੜੇ ਸੱਜਣ ਮਿੱਤਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਸ ਕਰਦਾ ਤੁਸੀਂ ਠੀਕ ਠਾਕ ਹੋਵੋਗੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਤੁਸੀਂ। ਤੇ ਚੈਨਲ ਤੇ ਜਿਹੜੇ ਨਵੇਂ ਜੁੜਦੇ ਆ ਜਾਂ ਵੀਡੀਓ ਦੇਖਦੇ ਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਘੰਟੀ ਵਾਲਾ ਬਟਨ ਦੱਬ ਕੇ ਆਲ ਕਰ ਲਿਆ ਕਰੋ ਨੋਟੀਫਿਕੇਸ਼ਨਾਂ, ਤੁਹਾਨੂੰ ਹਰੇਕ ਵੀਡੀਓ ਦੀ ਅਪਡੇਟ ਮਿਲਦੀ ਰਹੂਗੀ। ਤੇ ਆਪਾਂ ਅੱਜ ਆਏ ਹੋਏ ਆ ਫੈਕਟਰੀ ਗੱਡੀ ਭਰਨ ਤੇ ਕਰਦੇ ਆ ਗੱਲਬਾਤ, ਆ ਜਾਓ। 3 ਵੱਜ ਗਏ, ਗੱਡੀਆਂ ਹੁਣ ਛੱਡੀਆਂ ਪਾਰਕਿੰਗ ਚੋਂ। ਅੱਜ ਤਾਂ ਸਾਰਾ ਦਿਨ ਹੀ ਲੰਘਾਤਾ ਇਹਨਾਂ ਨੇ ਇੱਥੇ। ਚੱਲੇ ਹੁਣ ਗੇਟ ਦੇ ਉੱਤੇ ਨੂੰ, ਐਂਟਰੀ ਕਰਾਉਂਦੇ ਆ ਜਾ ਕੇ, ਦੇਖਦੇ ਆ ਕੀ ਬਣਦਾ ਉੱਥੇ ਜਾ ਕੇ। ਆਜੋ ਚੱਲੀਏ ਗੇਟ ਦੇ ਉੱਤੇ ਨੂੰ, ਕਰਦੇ ਆ ਗੱਲਬਾਤ ਉੱਥੇ ਅੰਦਰ ਜਾ ਕੇ। ਆਓ। ਪੁੱਜ ਗਏ ਆਪਾਂ ਗੇਟ ਤੇ। ਗੱਡੀਆਂ ਦੀਆਂ ਲੱਗੀਆਂ ਹੋਈਆਂ ਨੇ ਲਾਈਨਾਂ। ਆਪਾਂ ਨੇ ਵੀ ਲਾਤੀ ਗੱਡੀ ਲਾਈਨ ਦੇ ਵਿੱਚ। ਆਹ ਹੈਗਾ ਫੈਕਟਰੀ ਦਾ ਰੈਸਟ ਏਰੀਆ। ਚਲੋ ਆ ਜਾਓ, ਦੇਖਦੇ ਆ ਬਾਕੀ। ਬਿਲਟੀਆ ਮਿਲ ਗਈ ਆ, ਆਪਾਂ ਕੰਡੇ ਤੇ ਚੱਲੇ ਆ ਹੁਣ, ਐਂਟਰੀ ਉਂਟਰੀ ਕਰਾਉਂਦੇ ਆ ਗੇਟ ਤੇ ਜਾ ਕੇ, ਦੇਖਦੇ ਆ ਬਾਕੀ। ਕੰਡੇ ਤੇ ਲਾਈਨ ਲੱਗੀ ਹੋਈ ਆ ਹੁਣ, ਆ ਜਾਓ ਚੱਲੀਏ। ਕੰਡਾ ਲਿਆ ਆਪਾਂ ਨੇ ਕਰਾ ਬਾਈ ਜੀ, ਤੇ ਆ ਬਾਈ ਨੇ ਗੱਡੀ ਅੱਗੇ ਕੀਤੀ ਹੋਈ ਸੀ, ਇਹਨੇ ਗੱਡੀ ਪਿੱਛੇ ਕੀਤੀ। ਆਪਾਂ ਚੱਲੀਏ ਪਲਾਟ ਦੇ 2 ਨੰਬਰ ਪਲਾਟ 'ਚ ਐਂਟਰ ਕਰਾ ਰਹੇ ਆ। ਗੱਡੀਆਂ ਇੱਧਰ ਲੋਡ ਹੋਣੀਆਂ ਨੇ, ਲਾਈਨ 'ਚ ਲੱਗੀਆਂ ਹੋਈਆਂ। ਪਲਾਟ ਚੱਲ ਰਿਹਾ ਸੀ ਹੌਲੀ, ਤਾਂ ਕਰਕੇ ਅੱਜ ਗੱਡੀਆਂ ਹੌਲੀ ਭਰ ਰਹੇ ਨੇ। ਆਪਾਂ ਲਾਈਏ ਗੱਡੀ ਹੁਣ ਲਾਈਨ ਦੇ ਵਿੱਚ, ਅੰਦਰ ਜਾ ਕੇ ਬਿਲਟੀ ਦੇ ਆਈਏ ਪੈਕਰ ਦੇ ਵਿੱਚ। ਆ ਜਾਓ। ਆਪਾਂ ਬਿਲਟੀ ਦੇ ਆਏ ਅੰਦਰ। ਹੁਣ ਡਾਲਾ ਖੋਲ੍ਹਣਾ ਆਪਾਂ ਨੇ ਜਾ ਕੇ, ਪਹਿਲਾਂ ਡਾਲਾ ਖੋਲੀਏ ਗੱਡੀ ਦਾ। ਬਿਲਟੀ ਤਾਂ ਆਪਾਂ ਨੇ ਜਮ੍ਹਾਂ ਕਰਾਤੀ, ਪਹਿਲਾਂ ਡਾਲਾ ਖੋਲ੍ਹਣਾ ਪੈਣਾ। ਡਾਲਾ ਖੋਲ੍ਹ ਕੇ ਤੁਹਾਡੇ ਨਾਲ ਕਰਦਾ ਮੈਂ ਗੱਲਬਾਤ। ਆਜੋ, ਖੋਲ੍ਹ ਲਵਾਂ ਮੈਂ ਡਾਲਾ। ਚੰਗੀ ਤਰ੍ਹਾਂ ਬੰਨ੍ਹ, ਚੰਗੀ ਤਰ੍ਹਾਂ। ਅੰਦਰ ਆ ਗਏ ਆਪਾਂ, ਲਾਈਨ ਚ ਲਾਤੀ ਗੱਡੀ। ਆ ਪਲਾਟ ਦਾ ਚੱਲਦਾ ਕੰਸਟਰਕਸ਼ਨ ਦਾ ਕੰਮ। ਤੇ ਇੱਧਰ ਗੱਡੀਆਂ ਲਾਈਆਂ ਹੋਈਆਂ ਆਪਣੀਆਂ। ਦੇਖੋ, ਆਉਂਦਾ ਨਜ਼ਾਰਾ, ਕਿੱਡੇ ਕਿੱਡੇ ਸੈਲੋ ਆ। ਉਈ, ਕਿੱਡੇ ਕਿੱਡੇ ਸੈਲੋ ਆ। ਆਹਾ ਗੱਡੀ ਲਾਸਟ ਗੱਡੀ ਭਰੀ 5 ਵਜੇ। ਉਹ ਤੋਂ ਬਾਅਦ ਇੱਕ ਇਹੋ ਜਿਹੇ ਬੰਦੇ ਨੇ ਐਂਟਰੀ ਕੀਤੀ, ਮੁੜ ਕੇ ਬੰਦੇ ਨੇ ਪਲਾਟ ਹੀ ਬੰਦ ਕਰਾਤਾ। ਤੁਹਾਨੂੰ ਆਹੀ ਵੀਡੀਓ ਦੇ ਵਿੱਚ ਦਿਖਾਉਂਦੇ ਆ ਵੀ ਕਿਹੜਾ ਬੰਦਾ ਸੀ ਉਹ ਮਹਾਨ ਸ਼ਖਸੀਅਤ ਜਿਹਨੇ ਪਲਾਟ ਬੰਦ ਕਰਾਇਆ। ਆ ਜਾਓ। ਆਹਾ ਮਹਾਨ ਸ਼ਖਸੀਅਤ ਆ ਜਿਹਦੇ ਪੈਰ ਪੈਂਦੇ ਸਾਰ ਫੈਕਟਰੀ ਬੰਦ ਹੋ ਗਈ। ਆਹ ਦੇਖੋ, ਤੇਰੇ ਆਉਂਦੇ ਸਾਰ ਪਲਾਟ ਬੰਦ ਹੋ ਗਿਆ। ਅੱਛਾ, ਤੇ ਕਿਆ ਪੱਥਰ ਫਸ ਗਿਆ। ਦੇਖੋ ਕਿੰਨੇ ਟਾਈਮ ਚ ਕੱਢਦਾ। ਜਾ ਕੱਢ ਕੇ ਆ ਜਾ ਕੇ, ਪੱਥਰ ਕੱਢ ਕੇ ਆ ਜਾ ਕੇ। ਪੈਕਰ ਦੇ ਵਿੱਚ ਚੱਲ। ਤੂੰ ਹੀ ਆਇਆ, ਤੂੰ ਹੀ ਆਇਆ ਤਾਂ। ਲੋ ਬਾਈ, ਪਲਾਟ ਤਾਂ ਚੱਲਿਆ ਨਹੀਂ, ਐਮਰਜੈਂਸੀ ਪਲਾਟ ਚਲਾਤਾ ਫੈਕਟਰੀ ਵਾਲਿਆਂ ਨੇ ਇੱਕ ਨੰਬਰ। ਹੁਣ ਖੜੇ ਆ, 6:30 ਹੋ ਗਏ, 6 ਵੱਜ ਗਏ, 6:30 ਹੋ ਚੱਲੇ ਸ਼ਾਇਦ, ਟਾਈਮ ਦੇਖਿਆ ਨਹੀਂ। ਖੜੇ ਆ ਹੁਣ, ਦੇਖਦੇ ਆ ਜਾਓ। ਬਾਈ ਜੀ, ਆਹ ਕੰਮ ਹੋ ਜਾਂਦਾ। 2 ਵਜੇ ਦੇ ਵੜੇ ਹੋਏ ਅੰਦਰ, 8 ਵੱਜ ਚੱਲੇ, ਪਲਾਟ ਹੋ ਗਿਆ ਹੋਇਆ ਖਰਾਬ। ਹੁਣ ਦੂਜੇ ਪਲਾਟ ਨੂੰ ਚੱਲੇ ਆ, ਹੁਣ ਉੱਧਰ ਜਾ ਕੇ ਭਰਨੀ ਆ ਕਹਿੰਦੇ। ਤੁਰੇ ਹੋਏ ਆ ਹੌਲੀ ਹੌਲੀ। ਸਾਰਾ ਦਿਨ ਹੀ ਖਰਾਬ ਕਰਤਾ ਦਿੱਤਾ ਇੱਥੇ ਇਹਨਾਂ ਨੇ। ਆ ਜਾਓ ਚੱਲੀਏ, ਕਰਦੇ ਆ ਗੱਲਬਾਤ ਆਪਾਂ। ਲਓ ਜੀ, ਦੂਜੇ ਪਲਾਟ ਦੇ ਵਿੱਚ ਆ ਗਏ ਆਪਾਂ।
ਅੱਜ ਸਾਰਾ ਦਿਨ ਖਰਾਬ ਹੋ ਗਿਆ ਆਪਣਾ। ਹੁਣ ਇੱਧਰ ਆਏ ਆ, ਚੱਲ ਰਿਹਾ ਏ, ਇੱਧਰ ਭਰਦੇ ਆ। ਆਜੋ। ਰਾਣਾ ਲੱਗਿਆ ਸੀਸੇ ਸਾਫ਼ ਕਰਨ, ਕਹਿੰਦਾ ਮੈਂ ਸੀਸੇ ਸਾਫ਼ ਕਰ ਦੇਵਾਂ ਗੱਡੀ ਦੇ। ਮੈਂ ਚੱਲ ਮੇਰੇ ਵਾਲੀ ਦੇ ਵੀ ਕਰ ਦੀਂ। ਆਜੋ। ਰਾਤ ਦਾ ਵਿਊ ਦੇਖੋ ਫੈਕਟਰੀ ਦਾ। ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਕਰ, ਇੱਕੋ ਸੀਸੇ ਨੂੰ ਲੱਗਿਆ ਹੋਇਆ ਕੱਦਾ। ਮੈਂ ਇਹਦੀ ਇਹੀ ਚੀਜ਼ ਦੇਖਣੀ ਸੀ ਵੀ ਇਹ ਬੂਟ ਪਾ ਕੇ ਚੜ੍ਹਦਾ ਜਾਂ ਬੂਟ ਖੋਲ੍ਹ ਕੇ ਚੜ੍ਹੂਗਾ। ਵੀਡੀਓ ਦੇ ਚੱਕਰ ਦੇ ਵਿੱਚ ਇਹ ਬੂਟ ਖੋਲ੍ਹ ਕੇ ਚੜ੍ਹਿਆ ਹੁਣ।
ਵੀਡੀਓ ਚੱਕਰ ਹੀ ਮੈਂ ਚੜ੍ਹਦੀ ਬੂਟ ਖੋਲ੍ਹ ਕੇ ਬਾਈ। ਮੈਨੂੰ ਪਤਾ ਹੈ ਬੂਟ ਖੋਲ੍ਹ ਕੇ ਚੜ੍ਹਦਾ, ਮੈਨੂੰ ਪਤਾ ਸਾਰਾ ਕੁਝ।
ਅੱਛਾ, ਕਰ ਲਾ, ਕਰ ਲਾ ਸਾਫ਼, ਰਾਤ ਹੋ ਗਈ ਜ਼ਿਆਦਾ। ਇੱਧਰ ਬੰਦੇ ਲੱਗੇ ਹੋਏ ਆ ਗੱਲਾਂ ਮਾਰਨ। ਹੁਣ ਭਰ ਕੇ ਤੁਰੇ ਆਪਾਂ ਗੱਡੀ। ਤੁਰੇ ਵੀ ਕਾਹਦੇ, ਹਾਲੇ ਤਾਂ ਪਲਾਟ 'ਚ ਆ, ਇੱਕ ਨੰਬਰ 'ਚੋਂ ਨਿਕਲ ਰਿਹਾ, ਕੰਡਾ ਕਰਾਉਣ ਚੱਲੇ ਆ। ਤੇ ਕੰਡਾ ਕਰਾ ਕੇ ਫੇਰ ਕਰਦੇ ਆਪਾਂ ਗੱਲਬਾਤ। ਆਜੋ ਕਰਾਈਏ ਆਪਾਂ ਪਹਿਲਾਂ ਕੰਡਾ। ਭਰ ਕੇ ਕੰਡਾ ਕਰਾਉਣ ਜਾ ਰਹੇ ਆਪਾਂ ਹੁਣ। ਮੈਂ ਰਾਣੇ ਨੂੰ ਸੀਸੇ ਸਾਫ਼ ਕਰਨ ਨੂੰ ਕਿਹਾ ਸੀ, ਪਤੰਦਰ ਨੇ ਸੀਸੇ ਤਾਂ ਕੀ ਸਾਫ਼ ਕਰਨੇ ਸੀ, ਸੀਸੇ ਸਾਫ਼ ਕਰਨੇ ਵਾਲੀ ਸਪਰੇਅ ਵਾਲੀ ਬੋਤਲ ਏ ਰੱਖ ਗਿਆ ਕੋਲ। ਜਾਂ ਮੈਂ ਸੀਸੇ ਸਾਫ਼ ਕਰਨ ਲਈ ਬੋਤਲ ਦੇਖੀ, ਮੈਂ ਕਿਹਾ ਬੋਤਲ ਦਿੱਤੀ ਹੋਣੀ ਹੈਗੀ ਸਪਰੇਅ ਵਾਲੀ ਇਹਨੇ। ਮੁੜ ਕੇ ਕਿਹਾ ਮੈਂ ਸਪਰੇਅ ਵਾਲੀ ਬੋਤਲ ਦੇ ਦੇ, ਕਹਿੰਦਾ ਤੂੰ ਕਿਹੜਾ ਬਾਈ ਵਰਤਣੀ ਹੁੰਦੀ ਆ, ਮੇਰੇ ਕੋਲੇ ਰਹਿਣ ਦੇ। ਮੈਂ ਆਹੋ, ਇੱਕ ਵਾਰੀ ਚੀਜ਼ ਦੇ ਤੀ, ਮੁੜ ਕੇ ਮੋੜਨੀ ਆਪਾਂ ਨੇ ਹੈ ਨਹੀਂ। ਉਹ ਕੰਮ ਤੂੰ ਕਰਤਾ ਹੁਣ, ਆਪਾਂ ਨੇ ਕਾਹਨੂੰ ਮੋੜਨੀ ਆ। ਇਹ ਖੋਹ ਕੇ ਲੈ ਕੇ ਆਇਆ ਉਹਦੇ ਕੋਲੋਂ ਮੈਂ। ਮੈਂ ਤੂੰ ਸਪਰੇਅ ਵਾਲੀ ਬੋਤਲ ਦੇ, ਕੰਮ ਸਾਰ ਲਿਆ ਤੇਰਾ, ਉਹੀ ਬਹੁਤ ਆ। ਆ ਜਾ ਹੁਣ ਕੰਡੇ ਤੇ ਚੜ੍ਹਾਈਏ ਗੱਡੀ, ਕੰਡੇ ਤੇ ਚੜ੍ਹਾ ਕੇ ਚੱਲਦੇ ਆ ਫਿਰ ਘਰਾਂ ਨੂੰ ਹੌਲੀ ਹੌਲੀ। ਲੇਟ ਤਾਂ ਅੱਜ ਇੱਥੇ ਹੀ ਕਰਾਤਾ ਇਹਨਾਂ ਨੇ। ਆਹ ਤਾਂ ਚਾਹੇ ਵਲੋਗ ਇਹਨਾਂ ਤੋਂ 24 ਘੰਟੇ ਦਾ ਬਣਵਾ ਲੈਂਦੇ, ਇਹੀ ਜਿਹਾ ਹਾਲ ਕੀਤਾ ਹੋਇਆ ਤਾਂ ਅੱਜ ਇਹਨਾਂ ਨੇ। ਕਿਆ ਦੱਸ ਕਹੀਏ ਹੁਣ ਫੈਕਟਰੀ ਵਾਲਿਆਂ ਨੂੰ। ਦੇਖੋ ਰਾਤ ਦਾ ਵਿਊ ਰੋਡ ਦਾ, ਸੁੰਨਾ ਹੋ ਜਾਂਦਾ ਰੋਡ ਇਸ ਟਾਈਮ। ਅੱਜ ਫੈਕਟਰੀ ਵਾਲਿਆਂ ਨੇ ਜ਼ਿਆਦਾ ਹੀ ਲੇਟ ਕਰਤੇ, ਕਹਿੰਦੇ ਥੋੜ੍ਹਾ ਤੇਲ ਬਚਾ ਦਈਏ ਅਸੀਂ, ਕਾਹਨੂੰ ਟ੍ਰੈਫਿਕ ਦੇ ਵਿੱਚ ਮੱਥਾ ਮਾਰਨਾ, ਠੰਡੇ ਠੰਡੇ ਜਾਓ ਕਹਿੰਦੇ ਤੁਸੀਂ, ਨਾਲੇ ਟਾਇਰ ਠੰਡੇ, ਨਾਲੇ ਤੁਸੀਂ ਠੰਡੇ, ਨਾਲੇ ਰੋਡ ਠੰਡਾ, ਨਾ ਕੋਈ ਕਹਿੰਦੇ ਟ੍ਰੈਫਿਕ ਮਿਲਣੀ ਆ ਤੁਹਾਨੂੰ, ਨਾ ਕੁਛ ਮਿਲਣਾ। ਚਲੋ ਆਜੋ ਚੱਲੀਏ ਫਿਰ ਹੁਣ ਘਰਾਂ ਨੂੰ। ਆਰਡਰ ਹਾਲੇ ਤੱਕ ਕਲੀਅਰ ਨਹੀਂ ਹੈਗਾ, ਹੁਣ ਚੱਲਦੇ ਆਪਾਂ ਘਰਾਂ ਨੂੰ। ਘਨੌਲੀ ਗਏ ਆਪਾਂ ਪੁੱਜ, ਹੁਣ ਚੜ੍ਹਨਾ ਆਪਾਂ ਨੇ ਬੜੇ ਰੋਡ ਤੇ, ਜਾ ਕੇ ਉੱਥੇ ਟ੍ਰੈਫਿਕ ਦੇਖਦੇ ਆ ਕਿੰਨੀ ਕੁ ਆ।
ਬਾ ਮਾਲਕਪੁਰ ਨਾ ਕਿਤੇ ਜਾਮ ਲੱਗਿਆ ਹੋਵੇ, ਪਰ 9:30 ਦਾ ਹੋ ਚੱਲਿਆ ਇਸ ਟਾਈਮ ਤਾਂ ਕੀ ਹੁੰਦਾ, ਕਾਰਾਂ ਕੂਰਾਂ ਵਾਲੇ ਨਾ ਹੋਵੇ ਬਸ। ਆਜੋ ਚੱਲੀਏ ਹੁਣ ਆਪਾਂ, ਦੇਖਦੇ ਆ ਬਾਕੀ ਜਾ ਕੇ ਅੱਗੇ ਕੀ ਬਣਦਾ। ਚੱਲਦੇ ਆਜੋ। ਦੇਖੋ ਕਾਰਾਂ ਵਾਲੇ ਢਾਬਿਆਂ ਤੇ ਕਿੰਨੀ ਰੌਣਕ ਲੱਗੀ ਹੁੰਦੀ ਆ ਟਾਈਮ। ਇੱਧਰ ਬੱਸਾਂ, ਕਾਰ ਨਹੀਂ ਹੈਗੀ ਇੱਥੇ, ਬੱਸਾਂ ਨੇ। ਵਾਹਵਾ ਰੌਣਕ ਲਾਈ ਹੋਈ ਆ ਢਾਬੇ ਵਾਲਿਆਂ ਨੇ ਤਾਂ। ਕਾਰਾਂ ਵਾਲੇ ਘੁੰਮ ਘੁੰਮ ਕੇ ਕੱਲੇ ਕੱਲੇ ਢਾਬੇ ਤੇ ਰੋਟੀ ਖਾਂਦੇ ਨੇ। ਆਹ ਢਾਬਾ ਸੁੰਨਾ ਜਾ ਵਿਚਾਰਾ, ਆਹ ਢਾਬੇ ਤੇ ਨਹੀਂ ਹੈਗੀ ਇੰਨੀ ਰੌਣਕ। ਪੰਪ ਤਾਂ ਬੰਦੇ ਹੋ ਗਿਆ ਇਹ। ਆਹ ਢਾਬੇ ਤੇ ਦੇਖਦੇ ਆ ਕਿੰਨੀ ਕਾ। ਅੱਜ ਢਾਬਿਆਂ ਤੇ ਰੌਣਕ ਹੀ ਦੇਖਣੀ ਆ, ਟਾਈਮ ਉਹ ਹੋ ਗਿਆ ਹੋਇਆ। ਆਹ ਢਾਬੇ ਤੇ ਵੀ ਇੱਕ ਬੱਸੇ ਖੜੀ ਆ। ਇੱਧਰ ਟਰੱਕ ਵਾਲਾ ਢਾਬਾ ਇਹ, ਇੱਥੇ ਖੜੇ ਆ 10 ਕੁ ਟਰੱਕ ਇਕੱਠੇ। ਢਾਬੇ ਬਹੁਤ ਆ ਇੱਥੇ ਕਾਰ ਵਾਲੇ ਆ ਰੋਡ ਤੇ। ਜਿਹੜੇ ਲੋਕ ਮਨਾਲੀ ਨੂੰ ਜਾਂਦੇ ਆ ਸਾਰੇ ਸਟਾਪ ਕਰਦੇ ਆ ਨਾ ਢਾਬਿਆਂ ਤੇ, ਜਿਹੜੇ ਆਉਂਦੇ ਆ ਉਹ ਵੀ ਕਰਦੇ ਆ। ਲਓ ਜੀ, ਆਪਾਂ ਪੁੱਜ ਗਏ ਰੋਪੜ। ਰਾਤ ਦਾ ਟਾਈਮ, ਲਾਈਟਾਂ ਚੱਲ ਰਹੀਆਂ ਨੇ ਤੇ ਰੌਣਕ ਵਾਹਵਾ ਲੱਗੀ ਹੋਈ ਆ। ਜਿਹੜੀ ਆ ਬਲੈਰੋ ਖੜੀ ਆ, ਬਾਹਲਾ ਬੁਰਾ ਕੱਟ ਮਾਰ ਕੇ ਆਈ ਆ ਆਪਾਂ ਨੂੰ, ਪੁਲਿਸ ਵਾਲਿਆਂ ਦੀ ਆ। ਕੱਟ ਵਾਹਵਾ ਗੰਦਾ ਮਾਰਿਆ ਬੰਦੇ ਨੇ। ਆਜੋ ਚੱਲੀਏ। ਸਾਈਡ ਤੇ ਰੋਪੜ ਸ਼ਹਿਰ, ਨਾਲ ਨਹਿਰ, ਗੱਲੇ ਬਣ ਗਈ। ਸਾਈਡ ਤੇ ਰੋਪੜ ਸ਼ਹਿਰ, ਨਾਲ ਨਹਿਰ। ਸਾਹਮਣੇ ਤੋਂ ਗੱਡੀਆਂ ਆ ਰਹੀਆਂ ਨੇ। ਕਾਰਾਂ ਵਾਲੀ ਕੰਪਨੀ ਨੂੰ ਇੱਕ ਨੂੰ ਬੇਨਤੀ ਆ, ਕੋਈ ਵੀ ਹੋਵੇ, ਚਾਹੇ ਮਹਿੰਦਰਾ, ਚਾਹੇ ਟੋਇਟਾ, ਚਾਹੇ ਸਵਿਫਟ, ਆ ਸਵਿਫਟ ਕਹਿਤਾ, ਸੁਜ਼ੂਕੀ, ਕੋਈ ਵੀ ਇੱਕ ਕੰਪਨੀ ਗੱਲ ਸੁਣ ਲਓ, ਮੰਨ ਲਵੇ, ਜੇ ਕਾਰ ਨੂੰ ਫਰ ਲਾ ਦੇਵੇ ਤਾਂ ਤੁਹਾਡਾ ਮੁਨਾਫਾ ਬਹੁਤ ਹੋਊਗਾ। ਕਾਰਾਂ ਵਾਲੇ ਕਾਹਲੇ ਬਹੁਤ ਹੁੰਦੇ ਆ, ਜੇ ਕਿਤੇ ਫਰ ਲੱਗ ਜਾਣ ਲੋਕਾਂ ਨੇ ਭੱਜ ਭੱਜ ਖਰੀਦਣੀ ਆ, ਕਿਉਂਕਿ ਇਹਨਾਂ ਨੇ ਸੋਚਿਆ ਕਰਨਾ ਉਡਾ ਕੇ ਹੀ ਕੱਢ ਲਈ ਹੁਣ ਅਸੀਂ। ਗੌਰ ਕਰਿਓ ਆ ਗੱਲ ਦੇ ਉੱਤੇ। ਸੁੰਨਾ ਪਿਆ ਰਸਤਾ ਇਸ ਟਾਈਮ। ਬਾਈ ਮੋਟਰਸਾਈਕਲ ਵਾਲੇ ਜਾ ਰਹੇ ਆ ਦੋ ਜਣੇ, ਨਾਲੇ ਹਲੇ ਕਹਿ ਦਈਏ 9:45 ਹੋਏ ਆ। ਨਹਿਰ ਦੇ ਉੱਤੇ ਜਮਾਂ ਹੀ ਸੁੰਨਾ ਹੋ ਗਿਆ ਇਸ ਟਾਈਮ ਰੋਡ। ਚਲੋ ਆ ਚੱਲੀਏ।
ਤੋ ਜਮਾਂ ਹੀ ਸੁੰਨਾ ਹੋਇਆ ਪਿਆ ਰੋਡ ਇਸ ਟਾਈਮ। ਖੱਡੇ ਵੀ ਬੜੇ ਬਣ ਗਏ ਹੋਏ ਆ ਰੋਡ ਦੇ ਉੱਤੇ। ਟੂਲ ਵਾਲੇ ਤਾਂ ਬੈਠੇ ਆ ਤਿਆਰ, ਪਰ ਟੂਲ ਵਾਲੇ ਰੋਡ ਦੇ ਉੱਤੇ ਧਿਆਨ ਨਹੀਂ ਦਿੰਦੇ ਹੈਗੇ। ਹਾਂਜੀ, ਆਪਾਂ ਆ ਗਏ ਚਮਕੌਰ ਸਾਹਿਬ, ਪੁੱਜ ਗਏ ਆਪਾਂ ਘਰਾਂ ਦੇ ਕੋਲ ਆਪਣੇ। ਤੇ ਦਸਤਾਨੇ ਸ਼ਹਾਦਤ ਤੁਹਾਨੂੰ ਕਿਸੇ ਦਿਨ ਵਿਹਲੇ ਟਾਈਮ ਦਿਖਾ ਕੇ ਜਾਊਂਗਾ ਪੂਰਾ। ਅੰਦਰੋਂ ਤਾਂ ਚਲੋ ਨਹੀਂ ਦੇਖ ਹੋਣਾ, ਬਾਹਰ ਤੋਂ ਜ਼ਰੂਰ ਦਿਖਾਊਂਗਾ ਵਿਊ ਇਹਦਾ ਚੰਗੀ ਤਰ੍ਹਾਂ। ਤੇ ਹੁਣ ਆਪਾਂ ਚੱਲਦੇ ਆ ਘਰਾਂ ਨੂੰ। ਬਾਈ ਬਾਹਲਾ ਹੌਲੀ ਤੁਰਿਆ ਹੋਇਆ, ਤੇ ਕਹਿ ਦਈਏ ਨੀ ਧੱਕਾ ਲਾ ਕੇ ਵਾਲਾ ਕੰਮ, ਉਹ ਕੰਮ ਬਾਈ ਦਾ ਹੋਇਆ ਹੋਇਆ। ਮਸੀ 20-30 ਦੀ ਸਪੀਡ ਆ ਬਾਈ ਦੀ। ਆਜੋ ਚੱਲਦੇ ਆਪਾਂ ਹੁਣ। ਆਪਣੀ ਗੱਡੀ ਅੱਜ ਖਾਲੀ ਨਹੀਂ ਹੋਣੀ ਸੀ, ਆਪਾਂ ਅੱਜ ਘਰ ਨੇ। ਤੇ ਹੁਣ ਚੱਲੇ ਆ ਚਮਕੌਰ ਨੂੰ, ਥੋੜਾ ਜਿਹਾ ਕੰਮ ਆ ਆਪਾਂ ਨੂੰ, ਤੇ ਬਾਕੀ ਦਵਾਈ ਵੀ ਲੈ ਕੇ ਆਉਣੀ ਹੈ ਜਾ ਕੇ ਸਰਬਜੀਤ ਜੋਗੀ। ਤੇ ਹੁਣ ਦੇਖਦੇ ਆ ਜਾ ਕੇ, ਚੱਲਦੇ ਆ ਚਮਕੌਰ ਨੂੰ। ਅੱਜ ਆਪਾਂ ਵਿਹਲੇ ਆ, ਸਾਰਾ ਦਿਨ ਘਰੇ ਬੈਠੇ ਨੇ, ਸੌਂ ਜੀਦਾ ਉੱਠ ਜੀਦਾ, ਸੌਂ ਜੀਦਾ ਉੱਠ ਜੀਦਾ। ਸਤਿਨਾਮ ਸ੍ਰੀ ਵਾਹਿਗੁਰੂ। ਠੰਡ ਜ਼ਿਆਦਾ ਲੱਗ ਰਹੀ ਆ। ਲਓ ਜੀ, ਅੱਜ ਠੰਡ ਬਾਹਲੀ ਆ, ਪਤਾ ਨਹੀਂ ਕੀ ਹੋਇਆ ਮੌਸਮ ਨੂੰ। ਐਨੀ ਠੰਡ ਤਾਂ ਸਿਆਲ ਦੇ ਵਿੱਚ ਨਹੀਂ ਲੱਗੀ ਸੀ ਜਿੰਨੀ ਅੱਜ ਆ। ਮੈਂ ਤਾਂ ਕੰਬਲ ਲੈ ਕੇ ਗੱਡੀ ਚਲਾਉਣ ਲੱਗਿਆ ਹੋਇਆ ਅੱਜ। ਹਾਂਜੀ, ਆਪਾਂ ਢਾਬੇ ਤੇ ਪੁੱਜ ਗਏ, ਚਾਹ ਚੂ ਪੀਂਦੇ ਆ ਹੁਣ। ਤੇ ਰਾਣਾ ਵੀ ਇੱਥੇ ਪਿਆ ਦਾ ਸੁੱਤਾ, ਇਹਨੂੰ ਠਾਲ ਤੇ ਠਾਲ ਕੇ ਹੁਣ ਆਪਾਂ ਚਾਹ ਚੂ ਪੀ ਕੇ ਫੇਰ ਚੱਲਦੇ ਆ। ਲੇਬਰ ਵਾਲੇ ਨੂੰ ਕਰਤਾ ਆਪਾਂ ਨੇ ਫੋਨ। ਅੱਜ ਠੰਡ ਵਾਹਵਾ ਲੱਗ ਰਹੀ ਆ, ਬਹੁਤ ਜ਼ਿਆਦਾ।
ਲਓ, ਢਾਬੇ ਤੇ ਆ ਗਏ। ਅੱਜ ਜਨਾਬ ਦੀ ਸਾਜਰੇ ਹੀ ਉੱਠੇ ਫਿਰਦੇ ਅੱਜ। ਚਾਹ ਚੂਹ ਲਈ ਆਪਾਂ ਨੇ ਪੀ। ਇੱਧਰ ਰਾਣਾ ਉੱਠਦਾ ਨਹੀਂ ਉਹ ਤਾਂ ਅੱਜ। ਚਲੋ ਚੱਲਦੇ ਹੁਣ। ਚਾਹ ਆਪਾਂ ਨੇ ਲਈ ਸੀ ਪੀ ਤੇ ਗੱਡੀ ਤੋਰ ਲਈ ਆਪਾਂ ਨੇ ਹੁਣ ਢਾਬੇ ਤੋਂ। ਰਾਣੇ ਨੂੰ ਵੀ ਕਹਿ ਤਾ ਵੀ ਚੱਲ ਗੱਡੀ ਤੋਰ, ਨਾਲੇ ਲੇਟ ਜਿਹੇ ਹੋ ਗਏ ਥੋੜ੍ਹੇ ਜਿਹੇ ਅੱਜ, ਘਰ ਤੋਂ ਵੀ ਥੋੜ੍ਹੇ ਜਿਹੇ ਲੇਟ ਹੀ ਤੁਰੇ ਸੀ ਚੱਕਰ ਦੇ ਵਿੱਚ, ਤੇ ਹੈਗਾ ਵੀ ਸੰਡੇ ਆ, ਤਾਂ ਕਰਕੇ ਅੱਜ ਥੋੜ੍ਹੀ ਜਿਹੀ ਟੈਨਸ਼ਨ ਜਿਹੀ ਵੀ ਘੱਟ ਆ, ਆਰਾਮ ਨਾਲ ਚੱਲਦੇ ਆ। ਆ ਜਾਓ, ਕਰਦੇ ਆ ਆਪਾਂ ਗੱਲਬਾਤ, ਜਿੱਦਾਂ ਵੀ ਹੋਇਆ ਉੱਦਾਂ ਦੇਖਾਂਗੇ ਰਸਤੇ ਦੇ ਵਿੱਚ। ਤੁਹਾਨੂੰ ਪਤਾ ਹੀ ਆ ਬਾਕੀ ਸਵੇਰ ਟਾਈਮ ਤਾਂ ਟ੍ਰੈਫਿਕ ਬਾਹਲੀ ਘੱਟ ਹੁੰਦੀ ਆ, ਟਾਈਮ ਜੇ ਨਾਲ ਵਿਹਲਾ ਹੋ ਕੇ ਬੰਦਾ ਆ ਜਾਵੇ ਤਾਂ ਵਧੀਆ ਰਹਿੰਦਾ, ਨਹੀਂ ਦਿਨ ਦੇ ਵਿੱਚ ਤਾਂ ਫਿਰ ਲੁਧਿਆਣੇ 'ਚ ਟ੍ਰੈਫਿਕ ਹੀ ਮਾਨ ਨਹੀਂ ਹੈਗੀ, ਇੰਨੀ ਟ੍ਰੈਫਿਕ ਆ ਲੁਧਿਆਣੇ 'ਚ, ਬੱਸ ਕਰਾ ਦਿੰਦੀ ਆ, ਕੰਨਾਂ ਨੂੰ ਹੱਥ ਲੱਗ ਜਾਂਦੇ ਆ, ਸਾਈਕਲ ਮੋਟਰਸਾਈਕਲ ਵਾਲੇ ਪੀਂ ਪਾਂ ਕਰੀ ਜਾਂਦੇ ਆ ਫਿਰ। ਆ ਜਾਓ, ਚੱਲੀਏ ਹੁਣ ਆਪਾਂ। ਉਹ ਗੱਡੀ ਕਹਿੰਦਾ, ਟਰਾਲੀ ਦੇ ਥੱਲੇ ਖੇਪੜ ਲਿਖਿਆ ਹੋਇਆ, ਮੈਨੂੰ ਦੂਰ ਤੋਂ ਖੋਪੜ ਹੀ ਸਮਝੀ ਗਿਆ। ਮੈਂ ਕਹਿੰਦਾ ਖੋਪੜ ਲਿਖਿਆ ਹੋਇਆ, ਮੈਂ ਸੋਚਾਂ ਮੈਂ ਇਹ ਤਾਂ ਕਿਸੇ ਦਾ ਗੋਤ ਨਹੀਂ ਹੈਗਾ ਨਾ ਕੁਛ। ਬਾਅਦ ਚੋਂ ਆ ਕੇ ਕੋਲ ਆ ਕੇ ਦੇਖਿਆ ਵੀ ਖੇਪੜ ਲਿਖਿਆ ਹੋਇਆ ਇਹ। ਆਪਾਂ ਪੁੱਜ ਗਏ ਕਟਾਣੀ ਕਲਾਂ ਤੇ ਰਾਣੇ ਵਾਲੀ ਗੱਡੀ ਵੀ ਪਿੱਛੇ ਆ ਰਹੀ ਆ। ਅੱਜ ਮੌਸਮ ਜ਼ਿਆਦਾ ਠੰਡਾ ਜਿਹਾ ਹੋਇਆ ਹੋਇਆ, ਪਤਾ ਨਹੀਂ ਕੀ ਚੱਕਰ ਆ। ਚਲੋ ਆ ਜਾਓ, ਚੱਲਦੇ ਆ। ਲੇਬਰ ਵਾਲੇ ਨੂੰ ਕੀਤਾ ਹੋਇਆ ਆਪਾਂ ਨੇ ਫੋਨ, ਜਾ ਕੇ ਦੇਖਦੇ ਆ, ਕਰਦੇ ਆ ਗੱਲਬਾਤ, ਆ ਜਾਓ। ਕੁਹਾੜੇ ਪੁੱਜ ਚੱਲੇ ਆਪਾਂ ਤੇ ਸਵੇਰ ਦੇ 5 ਵੱਜ ਗਏ ਨੇ। ਆ ਜਾਓ, ਚੱਲ ਕੇ ਦੇਖਦੇ ਆ ਲੇਬਰ ਆਈ ਕਿ ਨਹੀਂ ਆਈ ਹਲੇ। ਚੱਲਦੇ ਆ, ਆ ਜਾਓ। ਕੁਹਾੜੇ ਪੁੱਜ ਗਏ ਪਾਰਕਿੰਗ 'ਚ, ਲੇਬਰ ਆਈ ਨਹੀਂ ਹਲੇ, ਵੇਟ ਕਰ ਰਹੇ ਆ ਉਹਨਾਂ ਦੀ। ਤੇ ਹੁਣ ਚੱਲਦੇ ਆ ਉਹਨਾਂ ਨੂੰ ਜਦ ਆ ਕੇ ਲੈ ਕੇ ਲੁਧਿਆਣੇ ਨੂੰ ਚੱਲਾਂਗੇ ਉਹਨਾਂ ਨੂੰ, ਤੇ ਬਾਕੀ ਦੇਖਦੇ ਆ, ਆ ਜਾਓ। ਹਾਂਜੀ, ਆਪਾਂ ਲੁਧਿਆਣੇ ਪੁੱਜ ਗਏ ਹੋਏ, ਲੱਗੇ ਹੋਏ ਗੱਡੀ ਖਾਲੀ ਕਰਨ ਇਸ ਟਾਈਮ। ਆ ਜਾਓ, ਕਰਦੇ ਆ ਗੱਲਬਾਤ। 150 ਬੋਰੀ ਉਤਰਨੀ ਇੱਥੇ, ਉਹ ਤੋਂ ਬਾਅਦ ਦੇਖਦੇ ਆ ਬਾਕੀ ਜਿੱਦਾਂ ਵੀ ਹੋਇਆ ਉਹ ਸਭ ਦੇਖਾਂਗੇ। ਆ ਜਾਓ ਚੱਲੀਏ। ਹਾਂਜੀ, ਆਪਾਂ ਪੁੱਜ ਗਏ ਦੂਜੀ ਜਗ੍ਹਾ ਖਾਲੀ ਕਰਨ, ਲੱਗੇ ਹੋਏ ਆ ਰਾਜੂ ਹੁਣੀ ਪਿੱਛੇ ਖਾਲੀ ਕਰਨ, ਤੇ ਆਪਾਂ ਆ ਗਏ ਸੀ ਟਾਈਮ ਜੇ ਨਾਲ ਤੇ ਹੁਣ ਆਪਾਂ ਚਾਹ ਚੂ ਪੀਂਦੇ ਆ। ਆ ਜਾਓ ਤੇ ਕਰਦੇ ਆ ਗੱਲਬਾਤ ਤੁਹਾਡੇ ਨਾਲ, ਜਿੱਦਾਂ ਵੀ ਹੋਇਆ ਤੁਹਾਨੂੰ ਦੱਸਦੇ ਆ। ਆਪਾਂ ਤੀਜੀ ਜਗ੍ਹਾ ਆ ਗਏ ਗੱਡੀ ਖਾਲੀ ਕਰਨ ਤੇ ਹੁਣ ਇੱਥੇ 100 ਬੋਰੀ ਖਾਲੀ ਹੋ ਕੇ ਆਪਣੀ ਗੱਡੀ ਖਾਲੀ ਹੋ ਜਾਣੀ ਆ। ਇੰਡਸਟਰੀ ਏਰੀਆ 'ਚ ਆਏ ਹੋਏ ਆਪਾਂ ਕੰਗਣ ਵਾਲਾ ਇਸ ਟਾਈਮ ਲੁਧਿਆਣੇ, ਤੇ ਖਾਲੀ ਕਰਕੇ ਫੇਰ ਚੱਲਦੇ ਆਪਾਂ ਘਰਾਂ ਨੂੰ। ਐਤਵਾਰ ਆ, ਠੀਕ ਠਾਕ ਅੱਜ ਪ੍ਰੋਗਰਾਮ ਵੀ ਟਾਈਮ ਨਾਲ ਹੋ ਚਲੇ ਵਿਹਲੇ, ਚਲੋ ਵਧੀਆ ਗੱਲ ਆ। ਤੇ ਆ ਜਾਓ, ਕਰਕੇ ਗੱਡੀ ਖਾਲੀ ਫਿਰ ਚੱਲਦੇ ਆ ਘਰਾਂ ਨੂੰ, ਰਸਤੇ 'ਚ ਕਰਦੇ ਆ ਗੱਲਬਾਤ ਜਿੱਦਾਂ ਵੀ ਹੋਇਆ। ਆਪਾਂ ਗੱਡੀ ਖਾਲੀ ਕਰਕੇ ਆ ਗਏ, ਮਿੱਲੋਂ ਪੁੱਜ ਗਏ ਨੇ। ਹੁਣ ਘਰੇ ਜਾ ਕੇ ਚਾਹ ਪਾਣੀ ਰੋਟੀ ਰੂਟੀ ਖਾਂਦੇ ਆ। ਹੁਣ ਰਸਤੇ 'ਚ ਕੀ ਰੁਕਣਾ, ਆਜੋ ਚੱਲੀਏ ਹੁਣ ਘਰਾਂ ਨੂੰ ਚੱਲਦੇ ਆ ਆਪਾਂ। ਆਏ ਕਰਦੇ ਆ ਗੱਲਬਾਤ ਜਾ ਕੇ, ਆਜੋ। ਖਿੱਚੀ ਚੱਲ, ਖਿੱਚੀ ਚੱਲ, ਪੂਰਾ ਖਿੱਚ ਕੇ ਜਾਣ ਦੇ। ਦਿੱਲੀ ਹਾਲੇ ਦੂਰ ਆ। DO, DL ਆ ਦਿੱਲੀ, DO। ਬਾਈ ਜੀ, DO number ਕਿੱਥੇ ਦਾ ਦੱਸਿਓ, ਮੇਰੇ ਦਿਮਾਗ 'ਚ ਨਹੀਂ ਆ ਰਿਹਾ। ਆਪਾਂ ਘਰ ਆ ਗਏ ਗੱਡੀ ਖਾਲੀ ਕਰਕੇ ਤੇ ਹੁਣ ਆਪਾਂ ਘਰਾਂ ਨੇ, ਅੱਜ ਐਤਵਾਰ ਆ ਤੇ ਟਾਈਮ ਦੇ ਨਾਲ ਆ ਗਏ ਹੋਏ ਆ। ਕਰਦੇ ਆ ਗੱਲਬਾਤ ਜਿੱਦਾਂ ਵੀ ਹੋਇਆ, ਬਾਕੀ ਤੁਹਾਨੂੰ ਦੱਸਦੇ ਆ, ਜਾਓ। ਆਪਾਂ ਆਹ ਵੀਡੀਓ ਦੇ ਪਾਰਟ ਦਾ ਇੱਥੇ ਹੀ ਕਰਦੇ ਆ ਐਂਡ, ਤੇ ਵਲੌਗ ਕੰਟੀਨਿਊ ਆਪਣਾ ਦੇਖਣ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਤੇ ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜੇ ਆ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿੰਨਾ ਤੁਸੀਂ ਲਾਈਕ ਅਤੇ ਸ਼ੇਅਰ ਕਰੋਗੇ, ਉਨੀ ਵੀਡੀਓ ਅੱਗੇ ਜਾਊਗੀ ਤਾਂ ਹੋਰ ਲੋਕਾਂ ਨੂੰ ਦੇਖਣ ਨੂੰ ਮਿਲੂਗੀ। ਧੰਨਵਾਦ ਤੁਹਾਡਾ।